ਮੈਨੂੰ ਇਹ ਦੱਸੋ, ਮੁੰਡਾ ਕਰਦਾ ਕੀ ਆ?
ਉਹ ਮੁੰਡੇ ਨੇ ਕੀ ਕਰਨਾ?
ਹਾਂ।
ਦੋ ਢਾਈ ਕਿੱਲੇ ਪੈਲੀ ਆ।
ਅੱਛਾ।
ਤੇ ਦੋ ਭਰਾ ਵਾ।
ਦੋ ਢਾਈ ਕਿੱਲੇ ਤੇ ਦੋ ਭਰਾ ਵਾ?
ਓਏ ਆਹੋ। ਤੇ ਹੋਰ।
ਫਿਰ ਤਾਂ ਸਵਾ ਕਿੱਲਾ ਹੀ ਪੈਲੀ ਦਾ ਹੁੰਦਾ ਵਾ।
ਤੇ ਇਹਨਾਂ ਨੂੰ ਕਿਹੜੇ ਮੁਰੱਬੇ ਆਉਂਦੇ ਆ? ਮੈਨੂੰ ਇਹ ਆ ਵੀ ਜੇ ਜ਼ਿਆਦਾ ਪੜ੍ਹਿਆ ਲਿਖਿਆ ਲੱਭ ਲਿਆ ਨਾ ਤੇ ਜ਼ਿਆਦਾ ਤੇਜ਼ ਹੋਇਆ ਤੇ ਉਹਨੇ ਸਾਡੇ ਨਹੀਂ ਪੈਰ ਲੱਗਣ ਦੇਣੇ ਉੱਥੇ।
ਖੂਨ ਦੇ ਰਿਸ਼ਤੇ ਮੈਂ ਵੇਖੇ ਅੱਜ ਕੱਲ੍ਹ।
ਹੂੰ ਹੂੰ।
ਤੇ ਇੱਕ ਬੰਦਾ ਮੇਰੇ ਕੋਲ ਇੱਕ ਦਿਨ ਭਾਜੀ ਪੈਸੇ ਲੈਣ ਆ ਗਿਆ।
ਠੀਕ ਆ।
ਤੇ ਦੇਣੇ ਆਪਣੇ ਭਤੀਜੇ ਨੂੰ ਲੈ ਕੇ ਮੇਰੇ ਰਾਹੀਂ ਪੈਸੇ ਦੇਣੇ, ਮੇਰੇ ਕੋਲ ਲੈਣ ਡਿਆ ਦੋ ਪਰਸੈਂਟ ਦੇ ਨਾਲ, ਉਹਨੂੰ ਦੇਣੇ ਅੱਗੇ ਪੰਜ ਪਰਸੈਂਟ ਨਾਲ।
ਅੱਛਾ। ਹਾਂਜੀ।
ਹਾਂਜੀ।
ਆ ਭਰਾ ਤੇਰੇ ਦੀ ਕਰਤੂਤ ਵੇਖੀ ਆ?
ਭਰਾ ਮੇਰੇ ਦੀ ਕਰਤੂਤ ਕੀ ਹੋਇਆ?
ਆ ਭਾਜੀ ਬਲਜੀਤ ਆਇਆ ਸੀ ਹੁਣੇ ਮੇਰੇ ਕੋਲ, ਉਹ ਤੇ ਅਚਾਨਕ ਹੀ ਗੱਲਾਂ ਚੱਲੀਆਂ ਇੱਥੇ। ਮੈਂ ਤੈਨੂੰ ਪੁੱਛਣਾ ਸੀਗਾ ਵੀ ਪੈਸੇ ਪੂਸੇ ਤੇ ਨਹੀਂ ਚੁੱਕ ਲਏ?
ਹਾਂਜੀ। ਨਹੀਂ ਨਹੀਂ, ਪੈਸੇ ਨਹੀਂ ਜੇ ਚੁੱਕੇ।
ਹੂੰ।
ਪੈਸੇ ਚੁੱਕੇ ਹੁੰਦੇ ਤੇ ਫਿਰ ਤੇ ਕੋਠਿਆਂ ਦਾ ਕੰਮ ਸ਼ੁਰੂ ਕਰ ਦੇਣਾ ਸੀ।
ਤੇ ਉਹ ਕਿੰਨੇ ਕੁ ਪੈਸੇ ਮੰਗਦਾ ਸੀ ਆ ਵਿਆਜ ਤੇ?
ਉਹ ਭਾਜੀ, ਉਹ ਤੇ ਬੜੇ ਪੈਸੇ ਮੰਗਦਾ ਸੀ।
ਹੂੰ।
ਹੈ ਤਾਂ ਭਾਵੇਂ ਮੇਰਾ ਯਾਰ ਦੋਸਤ ਸੀ, ਉਹ ਮੰਗਦਾ ਸੀ ਛੇ ਰੁਪਈਏ।
ਅੱਛਾ।
ਤੇ ਮੈਂ ਉਹਨੂੰ ਬੜੇ ਜ਼ੋਰ ਨਾਲ ਮਨਾਇਆ ਵਾ ਪੰਜ ਰੁਪਈਆਂ ਤੇ।